ਅੰਧ ਵਿਸ਼ਵਾਸ ਨੇ ਦੁਨੀਆ ਇਸ ਕਦਰ ਪਾਗਲ ਕਰ ਦਿੱਤੀ ਹੈ ਕਿ ਅੰਧ ਵਿਸ਼ਵਾਸ ਦੇ ਵਿੱਚ ਫਸ ਕੇ ਉਹ ਆਪਣੀ ਜਾਨ ਤੋਂ ਵੀ ਹੱਥ ਧੋ ਲੈਂਦੇ ਨੇ। ਜੀ ਹਾਂ, ਤਾਜ਼ੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਤਾਜ਼ਾ ਮਾਮਲਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਪਿੰਡ ਸਿੰਘਪੁਰ ਤੋਂ ਸਾਹਮਣੇ ਆਇਆ, ਜਿੱਥੇ ਅੰਧ ਵਿਸ਼ਵਾਸ ਦੇ ਚੱਲਦੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਦੱਸਿਆ ਜਾ ਰਿਹਾ ਕਿ ਪਾਦਰੀ ਦੇ ਵੱਲੋਂ ਇਸ ਵਿਅਕਤੀ ਦੇ ਵਿੱਚੋਂ ਸ਼ੈਤਾਨ ਕੱਢਣ ਦੇ ਵਾਸਤੇ ਇਸ ਦੀ ਮਾਰ ਕੁਟਾਈ ਕੀਤੀ। ਮਾਰ ਕੁਟਾਈ ਇੰਨੀ ਕਰ ਦਿੱਤੀ ਕਿ ਇਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕਰਦੇ ਹੋਏ ਇਸ ਦੇ ਸ਼ਵ ਨੂੰ, ਇਸ ਦੇ ਜਿਹੜੇ ਕਿ ਮ੍ਰਿਤਕ ਡੈੱਡ ਬੋਡੀ ਨੂੰ ਪਹਿਲਾਂ ਕਬਰ ਦੇ ਵਿੱਚੋਂ ਕੱਢਿਆ ਗਿਆ ਪੋਸਟਮਾਰਟਮ ਦੇ ਵਾਸਤੇ। ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਵੀ ਇਸ ਬਾਰੇ ਸਾਰੀ ਗੱਲਬਾਤ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਮੌਤ ਹੋਈ ਹੈ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ।
ਹੁਣ ਮਾਤਾ ਤੇ ਆਪਣਾ ਨਾਮ ਦੱਸੋ ਪਹਿਲਾਂ, ਕਿਹੜਾ ਕੀ ਨਾਂ ਜੀ, ਕਿਹੜਾ ਪਿੰਡ ਜੀ?
ਮੇਰਾ ਨਾਮ ਰਾਖਲ ਜੇ, ਪਿੰਡ ਮੇਰਾ ਸਿੰਘਪੁਰ ਜੀ।
ਅੱਜ ਡੈਡ ਬੋਡੀ ਜਿਹੜੀ ਪੁੱਟੀ ਜਾ ਰਹੀ ਆ, ਮੁਲਾਜ਼ਮ ਆਏ ਨੇ ਹਾਂ, ਇਹ ਕਦ ਦੀ ਪੁੱਟੀ ਜਾ ਰਹੀ, ਕਿਹਦੀ ਪੁੱਟੀ ਜਾ ਰਹੀ?
ਹਾਂਜੀ। ਇਹ ਮੇਰੇ ਬੱਚੇ ਦੀ ਸਾਮੂਅਲ ਦੀ ਪੁੱਟੀ ਜਾ ਰਹੀ ਆ, ਕਿਉਂਕਿ ਮੈਂ ਕਾਨੂੰਨੀ ਕਾਰਵਾਈ ਕਰਾਉਣਾ ਚਾਹੁੰਦੀ ਹਾਂ। ਮੈਂ ਇਸ ਕਰਕੇ ਥਾਣੇ ਵਿੱਚ ਜਾ ਕੇ ਉਹਨਾਂ ਦੇ ਗਾੜੀ, ਮੁਲਾਜ਼ਮਾਂ ਦੇ ਗਾੜੀ ਹੱਥ ਪੱਲਾ ਜੋੜਿਆ ਕਿ ਮੇਰੇ ਬੱਚੇ ਨਾਲ ਬਹੁਤ ਧੱਕਾ ਹੋਇਆ ਵਾ ਤੇ ਮੇਰੀ ਕੋਈ ਨਾ ਕੋਈ ਸੁਣਾਈ ਹੋਈ ਜਾਏ।
ਧੱਕਾ ਕੀ ਹੋਇਆ ਸੀ, ਕੀ ਗੱਲ ਹੋਈ?
ਧੱਕਾ ਇਹੋ ਹੋਇਆ ਸੀ ਕਿ ਉਹ ਠੀਕ ਨਹੀਂ ਸੀ ਤੇ ਅਸੀਂ ਪਾਸਟਰ ਜੱਕੀ ਨੂੰ ਸੱਦਿਆ ਤੇ ਪਾਸਟਰ ਜੱਕੀ ਨੇ ਆਣ ਕੇ ਤੇ ਬੱਚੇ ਨੂੰ ਵੇਖ ਕੇ ਤੇ ਉਹਨੇ ਦਸ ਬਾਰਾਂ ਜਣੇ ਨਾਲ ਹੋਰ ਸੱਦ ਲਿਆ ਤੇ ਉਹਨਾਂ ਨੇ ਪ੍ਰਾਰਥਨਾ ਕਰਨ ਦੀ ਬਜਾਏ ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਕੋਈ ਠੁੱਡ ਮਾਰਦਾ ਸੀ, ਕੋਈ ਚਪੇੜਾਂ ਮਾਰਦਾ ਸੀ। ਸਾਰੇ ਵਿਹੜੇ ਦੇ ਵਿੱਚ ਉਹਨਾਂ ਨੇ ਉਹਨੂੰ ਧੂ ਧੂ ਕੇ ਮਾਰਿਆ। ਜੇ ਅਸੀਂ ਛਡਾਉਣ ਵਾਸਤੇ ਗਾੜੀ ਹੁੰਦੇ ਸੀ ਤੇ ਸਾਨੂੰ ਧੱਕੇ ਦਿੰਦੇ ਸੀ, ਕਹਿੰਦੇ ਸੀ ਅਸੀਂ ਇਹਦੇ ਚੋਂ ਸ਼ੈਤਾਨ ਕੱਢ ਰਹੇ ਹਾਂ, ਤੁਸੀਂ ਮਾਤਾ ਪਿੱਛੇ ਹੋ ਜਾਓ, ਇਹਨੂੰ ਕੁਛ ਨਹੀਂ ਹੋਣਾ, ਸ਼ੈਤਾਨ ਨੂੰ ਸੱਟ ਲੱਗ ਰਹੀ, ਇਹਨੂੰ ਨਹੀਂ ਲੱਗਦੀ। ਦੋ ਘੰਟੇ ਉਹਦੇ ਨਾਲ ਘੁਲਦੇ ਰਹੇ ਆ। ਜਦੋਂ ਵੇਖਿਆ ਕਿ ਇਹ ਬਸ ਹੁਣ ਪੂਰਾ ਹੋ ਗਿਆ ਵਾ, ਉਹਨਾਂ ਨੇ ਪਿੱਛੇ ਬਾਹਾਂ ਬੰਨੀਆਂ, ਲੱਤਾਂ ਬੰਨੀਆਂ ਤੇ ਮੁੱਧਾ ਕਰਕੇ ਮੇਰੀ ਮੰਜੀ ਤੇ ਸੁੱਟ ਕੇ ਤੇ ਆਪ ਘਰ ਨੂੰ ਚਲ ਗਏ ਆ।
ਡੈਡ ਬੋਡੀ ਪੁੱਟੀ ਜਾ ਰਹੀ, ਪਹਿਲਾਂ ਤੁਸੀਂ ਕੰਪਲੇਨ ਨਹੀਂ ਕੀਤੀ?
ਪਹਿਲਾਂ ਇਹੀ ਕੰਪਲੇਂਟ ਨਹੀਂ ਕੀਤੀ।
ਕਿਉਂ ਕੰਪਲੇਨ ਕਿਉਂ ਨਹੀਂ ਕੀਤੀ ਪਹਿਲਾਂ?
ਪਹਿਲਾਂ ਸਾਨੂੰ ਕੋਈ ਪਤਾ ਹੀ ਨਹੀਂ ਲੱਗਿਆ। ਮੈਂ ਇਕੱਲੀ ਹਾਂ ਘਰ ਵਿੱਚ, ਮੇਰਾ ਆਦਮੀ ਵੀ ਮੈਂਟਲ ਆ, ਹੋਰ ਮੇਰਾ ਕੋਈ ਸਹਾਰਾ ਨਹੀਂ ਸੀ ਤੇ ਮੈਨੂੰ ਕੁਝ ਸੁੱਝਿਆ ਨਹੀਂ।
ਪਰਿਵਾਰਕ ਮੈਂਬਰ ਮੇਰੇ ਨਾਲ ਨੇ ਗੱਲ
ਕਿੰਨੇ ਆਦਮੀ ਜਿਨ੍ਹਾਂ ਨੇ ਕੁੱਟਿਆ ਸੀ?
ਬਾਰਾਂ ਜਣੇ।
ਬਾਰਾਂ ਜਣੇ ਸੀ।
ਹਾਂਜੀ।
ਤੇ ਕੀ ਕਹਿੰਦੇ, ਕੀ ਪਾਸਟਰ, ਕੀ ਨਾਂ ਕੀ ਪਾਸਟਰ ਦਾ?
ਪਾਸਟਰ ਦਾ ਨਾਂ ਜੈਕਬ ਜੱਕੀ ਹੈ।
ਕਿਹੜਾ ਪਿੰਡ ਕਿਹੜਾ ਉਹਦਾ?
ਸੰਗਰ ਦਾ।
ਤੁਹਾਡੇ ਮੁੰਡੇ ਦਾ ਕੀ ਨਾਂ ਸੀ?
ਮੇਰੇ ਮੁ- ਬੱਚ- ਬੇਟੇ ਦਾ ਨਾਂ ਸਾਮੂਅਲ।
ਵਿਆਹ ਸੀਗਾ?
ਹਾਂਜੀ, ਤਿੰਨ ਬੱਚੇ ਆ ਉਹਦੇ।
ਠੀਕ ਹੈ, ਤੇ ਹੁਣ ਕੀ ਫਿਰ ਅੱਗੇ ਕੀ ਕਾਰਵਾਈ ਕੀ ਹੋਣੀ?
ਅੱਗੇ ਹੁਣ ਕਾਰਵਾਈ ਮੇਰੀ ਕੀਤੀ ਜਾਏ, ਮੇਰੀ ਸੁਣਾਈ ਹੋਵੇ, ਕਿਉਂਕਿ ਉਹਦੇ ਬੱਚਿਆਂ ਦਾ ਕੁਝ ਸੋਚਿਆ ਜਾਵੇ, ਉਹਦੇ ਛੋਟੇ ਛੋਟੇ ਬੱਚੇ।
ਜਦੋਂ ਜਦੋਂ ਕੁੱਟਦੇ ਕੀ ਕਹਿੰਦੇ ਸੀਗੇ?
ਹਾਂ, ਜਦੋਂ ਮਾਰਦੇ ਸੀ ਸਾਨੂੰ ਲਾਗੇ ਨਹੀਂ ਆਉਣ ਦਿੰਦੇ, ਕਹਿੰਦੇ ਇਹ 'ਚ ਸ਼ੈਤਾਨ ਆ, ਅਸੀਂ ਕੱਢਣ ਡਏ ਆ, ਇਹਨੂੰ ਨੀ ਸੱਟ ਲੱਗਣ ਡਈ, ਸ਼ੈਤਾਨ ਨੂੰ ਲੱਗਣ ਡਈ ਆ, ਤੁਸੀਂ ਪਿੱਛੇ ਹੋ ਕੇ ਬਹਿ ਜਾਓ, ਸਾਨੂੰ ਲਾਗੇ ਨਹੀਂ ਜਾਣ।
ਕਿੰਨੇ ਬੱਚੇ ਕਿੰਨੇ ਤੁਹਾਡੇ ਬੱਚੇ ਬੇਟੇ?
ਮੇਰੇ ਬੇਟੇ ਦੇ ਤਿੰਨ ਬੱਚੇ। ਕਰਦੇ ਆ ਕਿ ਮੇਰਾ ਮੇਰੇ ਬੱਚਿਆਂ ਦਾ ਕੁਝ ਸੋਚਿਆ ਜਾਵੇ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ।
ਹੁਣ ਪਾਸਟਰ ਜਿਹੜਾ ਘਰੇ ਜਾ ਕੇ ਜਾਂ ਫੜ ਲਿਆ ਸੀ ਪੁਲਿਸ ਨੇ?
ਪਾਸਟਰ ਜੀ ਕੱਲ੍ਹ ਦਾ ਥਾਣੇ ਆ।
ਕੀ ਨਾਂ ਪਾਸਟਰ ਦੱਸੋ?
ਜੇਕਬ ਜੱਕੀ।
ਜੇਕਮ?
ਜੱਕੀ।
ਹਾਂ, ਉਹ ਸਿੰਘਪੁਰੇ ਦਾ ਹੀ ਆ ਉਹ?
ਉਹ ਸੰਗਰ ਦਾ ਜੀ।
ਸੰਗਰ ਦਾ।
ਹਾਂਜੀ।
ਇੱਥੇ ਆਏ ਹੋ?
ਹਾਂਜੀ, ਇੱਕ ਅ, ਸੈਮੂਅਲ ਮਸੀਹ ਦੀ ਅੰਧ ਵਿਸ਼ਵਾਸਾਂ ਕਾਰਨ ਮੌਤ ਹੋ ਗਈ ਆ ਜਿਸ ਸੰਬੰਧੀ ਮੇਰੀ ਬਤੌਰ ਡਿਊਟੀ ਮੈਜਿਸਟ੍ਰੇਟ ਡਿਊਟੀ ਲੱਗੀ ਆ, ਡੀ ਸਾਹਿਬ ਵੱਲੋਂ ਡਿਊਟੀ ਲਗਾਈ ਗਈ ਆ ਤੇ ਮੇਰੀ ਡਿਊਟੀ ਲੱਗੀ ਆ ਕਿ ਇਹ ਲਾਸ਼ ਨੂੰ ਕਬਰਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ। ਤੇ ਉਹ ਮਤਲਬ ਲਾਸ਼ ਜਿਹੜੀ ਆ, ਪੁਲਿਸ ਦੇ ਡੀ- ਡਿਪਟੀ ਸਾਹਿਬ ਆਏ ਆ, ਐਸ ਐਚ ਓ ਧਾਰੀਵਾਲ ਆਏ ਆ ਤੇ ਹੋਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਸਾਰਾ ਹੈ, ਨਾਲ ਹੀ ਆ ਅਸੀਂ ਵੀ। ਤੇ ਮੇਰੀ ਹਾਜ਼ਰੀ ਵਿੱਚ ਲਾਸ਼ ਜਿਹੜੀ ਪੁੱਟੀ ਜਾ ਰਹੀ ਆ ਤੇ ਇਹਦੇ ਸੰਬੰਧੀ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਕਿੱਦਾਂ ਮੌਤ ਹੋਈ ਸੀ ਜੀ ਵਿਅਕਤੀ ਦੀ? ਮੌਤ ਦਾ ਕੀ ਕਾਰਨ ਦੱਸ ਰਹੇ ਪਰਿਵਾਰ?
ਮ- ਪਰਿਵਾਰ ਤਾਂ ਇਹ ਦੱਸ ਰਿਹਾ ਕਿ ਉੱਥੇ ਇਹਨਾਂ ਨੂੰ ਗਿਰਜੇ 'ਚ ਜਦੋਂ ਲੈ ਕੇ ਗਏ ਆ ਤੇ ਉੱਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਤੇ ਮਾਰਨ ਕਰਕੇ ਮੌਤ ਹੋਈ ਆ, ਅੰਧ ਵਿਸ਼ਵਾਸ ਕਾਰਨ।
ਅੰਧ ਵਿਸ਼ਵਾਸ ਕਰਕੇ। ਹੁਣ ਪੋਸਟਮਾਰਟਮ ਵਾਸਤੇ ਲਾਸ਼ ਪੁੱਟੀ ਜਾ ਰਹੀ ਆ?
ਹਾਂਜੀ ਹਾਂਜੀ, ਪੋਸਟਮਾਰਟਮ ਲਈ ਲਾਸ਼ ਪੁੱਟੀ ਜਾ ਰਹੀ ਹੈ।
Thank you.
ਠੀਕ ਹੈ।
ਤੇ ਉਹਦੀ ਮਾਰ ਕੁਟਾਈ ਦੌਰਾਨ ਜਿਹੜੀ ਆ ਉਹਦੀ ਡੈਥ ਹੋ ਗਈ।
ਹੁਣ ਡੈਡ ਬੋਡੀ ਕਿਉਂ ਕਢਾਈ ਜਾ ਰਹੀ ਹੈ?
ਇਹ ਫਿਰ ਜਦੋਂ ਇਹ ਸਾਰੀ ਗੱਲ ਹੋਈ, ਉਹ ਤੋਂ ਨੈਕਸਟ ਡੇ ਇਹਨਾਂ ਨੇ ਇਹਨੂੰ ਅ, ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਉਹਨਾਂ ਅ, ਕਰਤਾ, ਦਫਨਾਤਾ ਹੀ ਬੋਡੀ ਨੂੰ। ਤੇ ਤੋਂ ਨੈਕਸਟ ਡੇ ਆ ਕੇ ਸਾਨੂੰ ਇਤਲਾਹ ਮਿਲੀ ਜਦੋਂ ਕਿ ਆਹ ਸਾਰਾ ਮਾਮਲਾ ਹੋਇਆ, ਫਿਰ ਅਸੀਂ ਉਹਦੀ ਬਕਾਇਦਾ ਐਫ I R launch ਕੀਤੀ ਹੈ। ਐਫ I R launch ਕਰਨ ਤੋਂ ਬਾਅਦ ਫਿਰ ਕਿਉਂਕਿ ਇਹਦਾ ਪੋਸਟਮਾਰਟਮ ਜ਼ਰੂਰੀ ਹੈ ਤੇ ਇਸ ਕਰਕੇ ਆ ਹੂੰ, ਇਹਦੀ ਜਿਹੜੀ ਡੈੱਡ ਬੋਡੀ ਕੱਢ ਕੇ ਤੇ ਉਹਦਾ ਪੋਸਟਮਾਰਟਮ ਕਰਾਵਾਂਗੇ।
ਕਿੰਨੇ ਬੰਦੇ ਖਿਲਾਫ ਨੇ?
ਕਿੱਥੇ ਐਫ I R ਹੋਈ ਸਰ, ਕਿੰਨੇ ਦਾ?
ਕਿੰਨੇ ਬੰਦੇ ਖਿਲਾਫ ਨੇ?
ਅ, ਦੋ ਬੰਦਿਆਂ ਦੇ ਬਾਈ ਨੇਮ ਹੈ ਤੇ ਬਾਕੀ ਛੇ ਸੱਤ ਅਣਪਛਾਤੇ।
ਫੜੇ ਆ ਬੰਦੇ ਜਾਂ ਅਜੇ?
ਨਹੀਂ, ਅਜੇ ਕੋਈ ਅਰੈਸਟ ਨਹੀਂ।
Thank you. ਕੋਈ ਨਾ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਦੀ ਪੜ੍ਹੀ ਲਿਖੀ ਦੁਨੀਆ ਵੀ ਅੰਧ ਵਿਸ਼ਵਾਸ ਦੇ ਚੱਕਰਾਂ ਦੇ ਵਿੱਚ ਫਸਦੀ ਜਾ ਰਹੀ ਹੈ, ਜਿਹਦੇ ਚੱਲਦੇ ਉਹਨਾਂ ਦਾ ਵੱਡਾ ਨੁਕਸਾਨ ਵੀ ਹੋ ਜਾਂਦਾ ਹੈ। Bureau report, Harf Punjab T V.